ਇਹਨਾਂ ਨੌ ਤਰ੍ਹਾਂ ਦੇ ਲੋਕਾਂ ਨਾਲ ਭੁੱਲ ਕੇ ਵੀ ਨਹੀਂ ਲੈਣੀ ਚਾਹੀਦੀ ਦੁਸ਼ਮਣੀ। ਦੋਸਤੋ, ਵਿਦੁਰ ਜੀ ਨੇ ਆਪਣੀ ਨੀਤੀ ਸ਼ਾਸਤਰ 'ਚ ਇਸ ਤਰ੍ਹਾਂ ਦੇ ਨੌ ਲੋਕਾਂ ਦਾ ਜ਼ਿਕਰ ਕੀਤਾ ਹੈ ਜਿਨ੍ਹਾਂ ਨਾਲ ਮਨੁੱਖ ਨੂੰ ਕਦੇ ਵੀ ਭੁੱਲ ਕੇ ਦੁਸ਼ਮਣੀ ਮੁੱਲ ਨਹੀਂ ਲੈਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਦੇ ਲੋਕਾਂ ਨਾਲ ਦੁਸ਼ਮਣੀ ਕਰਨਾ ਤੁਹਾਨੂੰ ਭਾਰੀ ਪੈ ਸਕਦਾ ਹੈ। ਦੋਸਤੋ, ਅੱਜ ਦੀ ਇਹ ਅਨਮੋਲ ਜਾਣਕਾਰੀ ਜਾਣਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਜੇਕਰ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਤਾਂ ਆਓ ਜਾਣਦੇ ਹਾਂ ਉਹ ਕਿਹੜੇ ਲੋਕ ਹਨ ਜਿਨ੍ਹਾਂ ਨਾਲ ਦੁਸ਼ਮਣੀ ਕਦੇ ਵੀ ਮੁੱਲ ਨਹੀਂ ਲੈਣੀ ਚਾਹੀਦੀ। ਇਸ ਤਰ੍ਹਾਂ ਦਾ ਵਿਅਕਤੀ ਜੋ ਤੁਹਾਡੇ ਸਾਰੇ ਰਾਜ਼ ਜਾਣਦਾ ਹੋਵੇ, ਉਸ ਨਾਲ ਕਦੇ ਵੀ ਵੈਰ ਮੁੱਲ ਨਹੀਂ ਲੈਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਉਸ ਨਾਲ ਦੁਸ਼ਮਣੀ ਕਰ ਲੈਂਦੇ ਹੋ ਤਾਂ ਉਹ ਤੁਹਾਡੇ ਸਾਰੇ ਰਾਜ਼ ਉਜਾਗਰ ਕਰ ਦਿੰਦਾ ਹੈ। ਕਿਉਂਕਿ ਜੋ ਦੋਸਤ ਤੁਹਾਡੇ ਨਾਲ ਬਚਪਨ ਤੋਂ ਖੇਡਿਆ ਹੈ ਤੇ ਨਾਲ ਹੀ ਵੱਡਾ ਹੋਇਆ ਹੈ, ਉਹ ਤੁਹਾਡੇ ਸਾਰੇ ਰਾਜ਼ ਜਾਣਦਾ ਹੋਵੇਗਾ ਤੇ ਲੜਾਈ ਹੋਣ ਤੇ ਉਹ ਤੁਹਾਡੀ ਕਮਜ਼ੋਰੀ ਨੂੰ ਵੀ ਦੁਨੀਆ ਦੇ ਸਾਹਮਣੇ ਖੋਲ ਸਕਦਾ ਹੈ। ਡਾਕਟਰ ਨਾਲ ਕਦੇ ਵੀ ਵੈਰ ਨਹੀਂ ਰੱਖਣਾ ਚਾਹੀਦਾ। ਦੋਸਤੋ, ਵੈਦ ਭਾਵ ਕਿ ਡਾਕਟਰ ਨਾਲ ਕਿਸੇ ਵੀ ਵਿਅਕਤੀ ਨੂੰ ਦੁਸ਼ਮਣੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਭਵਿੱਖ ਵਿੱਚ ਨੁਕਸਾਨ ਹੋ ਸਕਦਾ ਹੈ। ਡਾਕਟਰ ਨੂੰ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਡਾਕਟਰ ਜਾਂ ਵੈਦ ਨਾਲ ਦੁਸ਼ਮਣੀ ਰੱਖਦੇ ਹੋ ਤਾਂ ਤੁਹਾਨੂੰ ਸਮੇਂ ਤੇ ਇਲਾਜ ਨਹੀਂ ਮਿਲ ਸਕੇਗਾ, ਜਿਸ ਨਾਲ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਮੀਰ ਲੋਕਾਂ ਨਾਲ ਕਦੇ ਵੀ ਭੁੱਲ ਕੇ ਪੰਗਾ ਨਹੀਂ ਲੈਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੇ ਵਿਅਕਤੀ ਖੁਦ ਦੇ ਫਾਇਦੇ ਲਈ ਕਿਸੇ ਨੂੰ ਵੀ ਖਰੀਦ ਸਕਦੇ ਹਨ। ਨਾਲ ਹੀ ਉਹ ਆਪਣੇ ਪੈਸੇ ਦੇ ਦਮ ਤੇ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦੇ ਹਨ। ਜੀ ਹਾਂ ਦੋਸਤੋ, ਇੱਕ ਅਮੀਰ ਵਿਅਕਤੀ ਆਪਣੀ ਛਵੀ ਨੂੰ ਬਰਕਰਾਰ ਰੱਖਣ ਲਈ ਦੂਜਿਆਂ ਦਾ ਨੁਕਸਾਨ ਵੀ ਕਰ ਸਕਦਾ ਹੈ। ਇਸ ਲਈ ਇਸ ਤਰ੍ਹਾਂ ਦੇ ਲੋਕਾਂ ਤੋਂ ਕੋਹਾਂ ਦੂਰ ਰਹਿਣਾ ਚਾਹੀਦਾ ਹੈ, ਫਿਰ ਚਾਹੇ ਉਹ ਸਰੀਰ ਤੋਂ ਬਲਵਾਨ ਹੋਵੇ ਜਾਂ ਤਾਂ ਧਨ ਦੌਲਤ ਤੋਂ। ਇਹਨਾਂ ਨਾਲ ਦੁਸ਼ਮਣੀ ਕਰਨ ਦਾ ਮਤਲਬ ਹੈ ਧਨ ਹਾਨੀ ਦੇ ਨਾਲ ਮੌਤ ਨੂੰ ਬੁਲਾਵਾ ਦੇਣਾ। ਅਮੀਰ ਵਿਅਕਤੀ ਆਪਣੇ ਪੈਸੇ ਦੇ ਦਮ ਤੇ ਕਾਨੂੰਨ ਨੂੰ ਵੀ ਖਰੀਦ ਸਕਦਾ ਹੈ। ਉੱਥੇ ਹੀ ਤਾਕਤਵਰ ਇਨਸਾਨ ਆਪਣੇ ਬਲ ਦਾ ਪ੍ਰਯੋਗ ਕਰਕੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਖਾਣਾ ਬਣਾਉਣ ਵਾਲਾ। ਦੋਸਤੋ, ਖਾਣਾ ਬਣਾਉਣ ਵਾਲੇ ਭਾਵ ਕਿ ਜੋ ਵਿਅਕਤੀ ਖਾਣਾ ਬਣਾਉਂਦਾ ਹੈ ਉਸ ਨਾਲ ਵੀ ਕਦੇ ਵੈਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਖਾਣੇ ਦੇ ਵਿੱਚ ਕੁਝ ਮਿਲਾ ਕੇ ਦੇ ਸਕਦੇ ਹਨ, ਜਿਸ ਨਾਲ ਤੁਹਾਡੀ ਮੌਤ ਹੋ ਸਕਦੀ ਹੈ। ਇਸ ਲਈ ਰਸੋਈਏ ਨਾਲ ਕਦੇ ਵੀ ਲੜਨਾ ਝਗੜਨਾ ਨਹੀਂ ਚਾਹੀਦਾ।
ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਹਥਿਆਰ ਹੁੰਦੇ ਹਨ, ਉਹਨਾਂ ਦਾ ਕਦੇ ਵੀ ਵਿਰੋਧ ਜਾਂ ਫਿਰ ਝਗੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੇ ਲੋਕ ਗੁੱਸਾ ਆਉਣ ਤੇ ਆਪਣੇ ਹਥਿਆਰ ਦਾ ਇਸਤੇਮਾਲ ਕਰ ਸਕਦੇ ਹਨ ਤੇ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਜਿਸ ਵਿਅਕਤੀ ਦੇ ਹੱਥ ਵਿੱਚ ਹਥਿਆਰ ਹੋਣ, ਉਸ ਨਾਲ ਕਦੇ ਵੀ ਲੜਨਾ ਝਗੜਨਾ ਨਹੀਂ ਚਾਹੀਦਾ। ਮੂਰਖ ਵਿਅਕਤੀ ਕੋਲ ਕਿਸੇ ਦੀ ਵੀ ਬੁਰਾਈ ਨਹੀਂ ਕਰਨੀ ਚਾਹੀਦੀ, ਕਿਉਂਕਿ ਮੂਰਖ ਵਿਅਕਤੀ ਨੂੰ ਆਪਣੇ ਹਿੱਤ ਜਾਂ ਫਿਰ ਅਹਿੱਤ ਦੇ ਬਾਰੇ ਕੋਈ ਗਿਆਨ ਨਹੀਂ ਹੁੰਦਾ। ਮੂਰਖ ਵਿਅਕਤੀ ਬਿਨਾਂ ਸੋਚੇ ਸਮਝੇ ਕਿਸੇ ਵੀ ਗੱਲ ਨੂੰ ਕਹਿ ਦਿੰਦਾ ਹੈ ਤੇ ਫਿਰ ਨੁਕਸਾਨ ਤੁਹਾਨੂੰ ਪਹੁੰਚਾ ਸਕਦਾ ਹੈ। ਸਿਹਤ ਸਭ ਤੋਂ ਵੱਡਾ ਧਨ ਹੈ। ਜੋ ਵਿਅਕਤੀ ਆਪਣੀ ਸਿਹਤ ਦੇ ਨਾਲ ਖਿਲਵਾੜ ਕਰਦਾ ਹੈ, ਉਸ ਵੱਲ ਧਿਆਨ ਨਹੀਂ ਦਿੰਦਾ, ਤਾਂ ਖੁਦ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੰਦਾ ਹੈ। ਦੋਸਤੋ, ਰੋਜੀ ਰੋਟੀ ਲਈ ਜਿੰਨਾ ਧਨ ਕਮਾਉਣਾ ਜ਼ਰੂਰੀ ਹੈ, ਓਨਾ ਹੀ ਸਰੀਰ ਦਾ ਖਿਆਲ ਰੱਖਣਾ ਵੀ ਜ਼ਰੂਰੀ ਹੈ। ਖਾਣ ਪਾਨ ਨੂੰ ਲੈ ਕੇ ਅਸਾਵਧਾਨੀ ਮੌਤ ਦੇ ਨੇੜੇ ਲੈ ਜਾਂਦੀ ਹੈ, ਫਿਰ ਪੈਸਾ ਵੀ ਕੰਮ ਨਹੀਂ ਆਉਂਦਾ। ਇਸ ਲਈ ਖੁਦ ਦੇ ਸਰੀਰ ਦਾ ਖਿਆਲ ਰੱਖੋ ਤਾਂ ਜੋ ਤੁਹਾਡੇ ਤੋਂ ਰੋਗ ਦੂਰ ਰਹਿਣ। ਜੋ ਵਿਅਕਤੀ ਤੁਹਾਡੇ ਸਾਰੇ ਰਾਜ਼ ਜਾਣਦਾ ਹੋਵੇ, ਉਸ ਵਿਅਕਤੀ ਦਾ ਕਦੇ ਵੀ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਕਹਿੰਦੇ ਹਨ ਵਿਭੀਸ਼ਣ ਰਾਵਨ ਦੇ ਰਾਜ਼ ਜਾਣਦਾ ਸੀ ਤੇ ਉਸਨੇ ਉਹ ਰਾਜ਼ ਭਗਵਾਨ ਰਾਮ ਨੂੰ ਦੱਸ ਦਿੱਤੇ। ਇਸੇ ਕਰਕੇ ਰਾਵਨ ਯੁੱਧ ਵਿੱਚ ਮਾਰਿਆ ਗਿਆ ਸੀ। ਖਬਰੀ ਭਾਵ ਕਿ ਇੱਧਰ ਉੱਧਰ ਦੀ ਖਬਰ ਦੇਣ ਵਾਲਾ, ਇਸ ਤਰ੍ਹਾਂ ਦੇ ਵਿਅਕਤੀ ਨਾਲ ਵੀ ਵੈਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਅਜਿਹਾ ਵਿਅਕਤੀ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਵੈਰ ਕਿਸੇ ਦੇ ਕੰਨ ਭਰ ਕੇ ਕੱਢ ਸਕਦਾ ਹੈ। ਇਸ ਦੇ ਨਾਲ ਹੀ ਇਸ ਸ਼੍ਰੇਣੀ 'ਚ ਪੱਤਰਕਾਰ, ਲੇਖਕ ਨੂੰ ਵੀ ਲੈ ਸਕਦੇ ਹਾਂ। ਇਹਨਾਂ ਲੋਕਾਂ ਨਾਲ ਵੀ ਦੁਸ਼ਮਣੀ ਨਹੀਂ ਕਰਨੀ ਚਾਹੀਦੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।